ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਜੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਸੌਣ ਤੋਂ ਪਹਿਲਾਂ ਇਸ ਪੰਕਤੀ ਦਾ ਜਾਪ ਜ਼ਰੂਰ ਕਰਨਾ। ਦਰਸ਼ਨ ਹੋਣਗੇ, ਸਭ ਖੁਸ਼ੀਆਂ ਪ੍ਰਾਪਤ ਵੀ ਹੋਣਗੀਆਂ। ਸਾਧ ਸੰਗਤ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਮਿਹਰ ਕਰਨ। ਤੇ ਆਪਾਂ ਗੁਰੂ ਦੀ ਬਾਣੀ ਵਿੱਚ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਨੇ, ਜੋ ਕੁਛ ਠਾਕੁਰ ਕਾ ਸੋ ਸੇਵਕ ਕਾ, ਸੇਵਕ ਠਾਕੁਰ ਹੀ ਸੰਗ ਜ਼ਾਹਰ ਜੀਉ। ਪਾਲਣਹਾਰਾ ਪ੍ਰਭੂ ਤਾਂ ਆਪ ਹੈ। ਠਾਕੁਰ ਤੇ ਸੇਵਕ ਦੇ ਅਧਿਆਤਮਿਕ ਜੀਵਨ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਠਾਕੁਰ ਦੇ ਚਰਨਾਂ ਨਾਲ ਜੁੜਿਆ ਸੇਵਕ ਲੋਕ ਪਰਲੋਕ ਵਿੱਚ ਪ੍ਰਗਟ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ, ਉਹਨੂੰ ਅੰਦਰ ਤੇ ਬਾਹਰ ਦਾ ਗਿਆਨ ਹੋ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਕਾਰਨ ਜੇਕਰ ਅਸੀਂ ਗੁਰੂ ਦਾ ਦੀਦਾਰ ਕਰਨਾ ਚਾਹੁੰਦੇ ਹਾਂ ਜਾਂ ਫਿਰ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੂੰ ਅਨੋਖੇ ਸ਼ਹੀਦ ਕਿਹਾ ਜਾਂਦਾ ਹੈ, ਸਾਧ ਸੰਗਤ ਜੀ, ਸਾਨੂੰ ਸ਼ਬਦ ਨਾਲ ਜੁੜਨਾ ਪਵੇਗਾ, ਸ਼ਬਦ ਦੀ ਕਮਾਈ ਕਰਨੀ ਪਵੇਗੀ। ਸ਼ਬਦ ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਇਹ ਸ਼ਬਦ ਗੁਰੂ ਪੀਰਾ ਹੈ। ਸਾਡਾ ਪੀਰ ਹੀ ਸ਼ਬਦ ਹੈ, ਜਿਹੜਾ ਗਹਿਰ ਗੰਭੀਰਾ ਹੈ, ਬਹੁਤ ਡੂੰਘਾਈ ਵਾਲਾ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਨੇ ਸ਼ਬਦ ਦੇ ਵਿੱਚ ਹੀ ਬਹੁਤ ਕੁਝ ਸਮਾ ਕੇ ਰੱਖਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਨੇ, ਲਾਏ ਪਰਦਾ ਠਾਕੁਰ ਜੋ ਪੀਤਿਓ ਤੋ ਬਿਸਰੀ ਦਾਤ ਪਰਾਈ। ਜਦੋਂ ਅੰਦਰੋਂ ਹਉਮੈ ਦਾ ਪਰਦਾ ਲੈ ਕੇ ਠਾਕੁਰ ਨੂੰ ਦੇਖਾਂਗੇ, ਪਰਮਾਤਮਾ ਨੂੰ ਦੇਖਾਂਗੇ ਤਾਂ ਪ੍ਰਭੂ ਮਿਲੇਗਾ। ਉਦੋਂ ਤੋਂ ਦਿਲ ਵਿੱਚ ਪਰਾਈ ਈਰਖਾ ਵਿਸਰ ਜਾਂਦੀ, ਜਦੋਂ ਗੁਰੂ ਦਾ ਦੀਦਾਰ ਹੋ ਜਾਏ। ਤੇ ਸਾਧ ਸੰਗਤ ਜੀ, ਆਪਾਂ ਨੂੰ ਉਹੀ ਸ਼ਬਦ ਦੀ ਕਮਾਈ ਕਰਨੀ ਹੈ। ਪਹਿਲਾਂ ਅਕਲ ਤੋਂ ਪਰਦਾ ਲਾਹੁਣਾ ਪੈਣਾ ਹੈ, ਭਰਮ ਦਾ ਪਹਿਲਾਂ ਮੱਤ ਨੂੰ ਨਿਰੋਲ ਕਰਨਾ ਪੈਣਾ ਹੈ। ਸਾਧ ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਨੇ, ਭੈੜੀ ਮੱਤ ਦਾ ਤਿਆਗ ਕਰਕੇ ਉੱਜਲ ਮੱਤ ਭਾਵ ਚੰਗੀ ਮੱਤ ਦਾ ਅੰਦਰ ਉਸਾਰਾ ਕਰਨਾ ਪਵੇਗਾ, ਚੰਗੀ ਤੇ ਸ਼ੁਭ ਮੱਤ ਦਾ ਪ੍ਰਗਟਾਵਾ ਕਰਨਾ ਪੈਣਾ ਹੈ। ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਨੇ ਰਹਿਮਤ ਦਿੱਤੀ, ਆਪਾਂ ਗੁਰੂ ਦਾ ਦੀਦਾਰ ਕਰਨਾ ਹੈ ਤਾਂ ਸ਼ਬਦ ਨਾਲ ਸਾਂਝ ਜ਼ਰੂਰ ਪਾਇਓ।
ਜੋ ਪ੍ਰਭ ਕੋ ਮਿਲ ਬੋਝੈ, ਖੋਜ ਸ਼ਬਦ ਮੈਂ ਲੇ। ਸ਼ਬਦ ਦੇ ਵਿੱਚੋਂ ਖੋਜਣਾ ਪੈਣਾ ਹੈ। ਕਈ ਸੱਜਣ ਪਿਆਰੇ ਇਹੋ ਜਿਹੇ ਨੇ ਮਹਾਂਪੁਰਖਾਂ ਦੇ ਜਿਨ੍ਹਾਂ ਨੇ ਸੰਗਤ ਕੀਤੀ ਹੈ। ਕਈ ਵਾਰ ਉਹਨਾਂ ਨੇ ਮਹਾਂਪੁਰਖਾਂ ਨੂੰ ਆਪਣੀ ਜੀਵਨ ਦੀ ਵਿਅਥਾ ਦੱਸੀ ਹੈ ਤੇ ਇਹ ਵੀ ਕਿਹਾ ਕਿ ਮਨ ਵਿੱਚ ਲਾਲਸਾ ਆਏ ਕਿ ਗੁਰੂ ਦਾ ਦੀਦਾਰ ਕਰਨਾ ਹੈ, ਪਾਤਸ਼ਾਹ ਦਾ ਦੀਦਾਰ ਕਰਨਾ ਹੈ। ਸੋ ਸਾਧ ਸੰਗਤ ਜੀ, ਗੁਰੂ ਦਾ ਦੀਦਾਰ ਕਰਨ ਲਈ ਮਹਾਂਪੁਰਖਾਂ ਨੇ ਉਹਨਾਂ ਨੂੰ ਸ਼ਬਦ ਦੀ ਕਮਾਈ ਕਰਨ ਲਈ ਕਿਹਾ ਹੈ। 1.25 ਲੱਖ ਪਾਠ ਜਪਜੀ ਸਾਹਿਬ ਜਾਂ ਫਿਰ ਚੌਪਈ ਸਾਹਿਬ, ਆਨੰਦ ਸਾਹਿਬ ਜਾਂ 5100 ਪਾਠ ਇੱਕ ਚੀਜ਼ ਦਾ ਪਾਠ ਕੀਤਾ ਜਾਵੇ, ਜਿਹੜੀ ਮਰਜ਼ੀ ਬਾਣੀ ਦਾ ਕੀਤਾ ਜਾਵੇ, ਭਾਵ ਕਿ ਵੱਧ ਤੋਂ ਵੱਧ ਪਾਠ ਕੀਤਾ ਜਾਵੇ। ਜੇ ਅਭਿਆਸ ਪੱਲੇ ਹੈ, ਅਭਿਆਸ ਕੋਲ ਹੈ, ਤਾਂ ਸਮਝ ਲਓ ਪਾਤਸ਼ਾਹ ਦਾ ਦੀਦਾਰ ਹੋਵੇਗਾ। ਜੇਕਰ ਅਭਿਆਸ ਕੋਲ ਨਹੀਂ ਹੈ ਤਾਂ ਸਾਧ ਸੰਗਤ ਜੀ ਸਮਝ ਲਿਓ ਸਾਡੇ ਪੱਲੇ ਕੁਛ ਵੀ ਨਹੀਂ ਹੈ। ਅਭਿਆਸ ਹੈ ਤਾਂ ਸਾਧ ਸੰਗਤ ਜੀ ਦਰਸ਼ਨ ਵੀ ਜ਼ਰੂਰ ਹੋਣਗੇ ਪਾਤਸ਼ਾਹ ਦੇ। ਸਤਿਗੁਰ ਕਿਰਪਾ ਕਰਦੇ ਨੇ, ਬਰਕਤ ਪਾਉਂਦੇ ਨੇ। ਜਦੋਂ ਅੰਦਰੋਂ ਬ੍ਰਹਮ ਦਾ ਪਰਦਾ ਲਹਿ ਗਿਆ ਨਾ, ਇਹ ਗੱਲ ਪਤਾ ਲੱਗ ਗਈ
ਕਿ ਸਤਿਗੁਰ ਦਾ ਦੀਦਾਰ ਕਰਨਾ ਹੈ, ਦਰਸ਼ਨ ਕਿਵੇਂ ਕਰਨੇ ਨੇ, ਤੇ ਫਿਰ ਅਸਲ ਦੇ ਵਿੱਚ ਕਿਰਪਾ ਹੋਣੀ ਹੈ, ਅਸਲ ਦੇ ਵਿੱਚ ਰਹਿਮਤ ਹੋਣੀ ਹੈ। ਭਰਮ ਦਾ ਪਰਦਾ ਲਹਿ ਗਿਆ, ਭਰਮ ਦੇ ਪਰਦੇ ਸਤਿਗੁਰ ਖੋਲ੍ਹੇ। ਭਰਮ ਦੇ ਪਰਦੇ ਵੀ ਸਤਿਗੁਰ ਨੇ ਹੀ ਖੋਲ੍ਹਣੇ ਨੇ ਜਦੋਂ ਅਸੀਂ ਜੁੜਾਂਗੇ। ਗੱਲ ਜੁੜਨ 'ਤੇ ਖੜ੍ਹੀ ਏ। ਜੁੜਨ ਤੋਂ ਭਾਵ
ਕੀ ਹੈ? ਜਦੋਂ ਅੰਦਰੋਂ ਅਸੀਂ ਮਨ ਬਣਾ ਕੇ ਕਹਾਂਗੇ ਕਿ ਪਾਤਸ਼ਾਹ ਜੀ ਕਿਰਪਾ ਕਰੋ, ਹੇ ਸਤਿਗੁਰ ਜੀ ਰਹਿਮਤ ਕਰੋ, ਇਹੋ ਜਿਹੀ ਰਹਿਮਤ ਕਰੋ ਕਿ ਆਪ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨ।
ਸਤਿਗੁਰ ਜੀ ਮੇਰੇ ਅੰਦਰ ਨੂੰ ਉਜਲ ਕਰ ਦਿਓ, ਮੇਰੇ ਅੰਦਰ ਨੂੰ ਨਿਰਮਲ ਕਰ ਦਿਓ, ਮੇਰੇ ਅੰਦਰ ਨੂੰ ਪਵਿੱਤਰ ਕਰ ਦਿਓ। ਸਾਧ ਸੰਗਤ ਜੀ, ਫਿਰ ਇਹੋ ਜਿਹੀ ਕਿਰਪਾ ਹੋਣੀ ਹੈ ਜੋ ਸਾਡੇ ਮਨ ਆਪ ਰੈਡੀ ਹੋ ਜਾਵੇਗਾ। ਲੱਥੀ ਭੁੱਖ ਤ੍ਰਿਸ਼ਨ ਸਭ ਲੱਥੀ, ਚਿੰਤਾ ਸਗਲ ਵਿਸਾਰੀ। ਮਾਇਆ ਦੀ ਭੁੱਖ ਲਹਿ ਗਈ, ਸਾਡੇ ਚਿੰਤਾ ਫਿਕਰ ਭੁਲਾ ਦਿੱਤੇ।
ਪਾਤਸ਼ਾਹ ਕਹਿੰਦੇ ਨੇ, ਕਰ ਮਸਤਕ ਪੂਰੇ ਧਰਿਓ ਮਨ ਜੀਤੋ ਜਗ ਸਾਰੀ। ਗੁਰੂ ਨੇ ਮੱਥੇ ਉੱਤੇ ਆਪਣਾ ਹੱਥ ਰੱਖਿਆ, ਉਹਦੀ ਬਰਕਤ ਨਾਲ ਆਪਣਾ ਮਨ ਕਾਬੂ ਵਿੱਚ ਕਰ ਲਿਆ, ਸਾਰਾ ਜਗਤ ਉਸਨੇ ਜਿੱਤ ਲਿਆ। ਮਨ ਜਿੱਤੇ ਜਗਜੀਤ। ਜਿਹਨੇ ਮਨ ਜਿੱਤ ਲਿਆ, ਉਹਨੇ ਪੂਰਾ ਜਗਤ ਨੂੰ ਹੀ ਜਿੱਤ ਲਿਆ। ਜਿਹਨੇ ਮਨ ਕਾਬੂ ਕਰ ਲਿਆ, ਉਹਨੇ ਬਸ ਪਰਮਾਤਮਾ ਦੇ ਦਰਸ਼ਨ ਕਰ ਲਏ, ਫਿਰ ਉਹਨੂੰ ਸਤਿਗੁਰ ਦੇ ਦਰਸ਼ਨ ਹੁੰਦੇ ਨੇ। Baba Deep Singh ji ਦਾ ਦੀਦਾਰ ਕਰਨਾ ਹੈ, ਜਪਜੀ ਸਾਹਿਬ ਦਾ ਪਾਠ ਕਰਿਓ, ਚੌਪਈ ਸਾਹਿਬ ਦਾ ਪਾਠ ਕਰਿਓ ਜਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਓ।
ਫਿਰ ਦਰਸ਼ਨ ਹੋਣੇ ਨੇ, ਸਤਿਗੁਰ ਨੇ ਫਿਰ ਆਪ ਕਿਰਪਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।